ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਮੁੱਦਕੀ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਸੱਜਣੋ। ਤੇ ਸਾਹਮਣੇ ਚੱਲਦੀਆਂ ਸਕਰੀਨ ਤੇ ਦੋ ਝੋਟੀਆਂ ਮੱਝਾਂ ਜਿਹੜੀਆਂ ਸੱਜਣੋ, ਇਹ ਨੋਟ ਕਰ ਲਿਓ, ਦੋਨੇ ਹੀ ਤੋਕੜਾਂ ਗੱਭਣਾ ਚੈੱਕ ਪਾਸ। ਕਿੰਨੇ ਕਿੰਨੇ ਚਿਰ ਦੀਆਂ ਗੱਭਣਾ ਚੈੱਕ ਪਾਸ ਆ, ਸਾਰਾ ਲੇਖਾ ਜੋਖਾ ਪੁੱਛ ਲਾਂਗੇ ਉਹ ਸੱਜਣੋ। ਤੇ ਕਿੰਨਾ ਕਿੰਨਾ ਇਹਨਾਂ ਕੋਲੇ ਦੁੱਧ ਆ, ਸਾਰਾ ਹਿਸਾਬ ਕਿਤਾਬ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਗਈਆਂ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ। ਆਜੋ ਲਈਏ ਜਾਣਕਾਰੀ ਭਰਾ ਤੋਂ, ਤੋਰ ਕੇ ਵੇਹਣੇ ਆ। ਇਹਨੂੰ ਬਹੁਤ ਚੰਗਾ ਸੀਮਨ ਲੱਗਾ ਹੋਇਆ ਸੱਜਣੋ, ਨੋਟ ਕਰ ਲਿਓ। ਸਟਰਾ ਭਰਾ ਦੇ ਕੋਲੇ ਆ ਝੋਟੀ ਨੂੰ ਤੇ ਬੜਾ ਚੰਗਾ ਇਹਨੇ ਸੱਜਰ ਨੇ ਦੁੱਧ ਦਿੱਤਾ। ਆਹ ਸਟਰਾ ਇਹ ਵੀ ਨੋਟ ਕਰ ਲਿਓ। ਬਾਕੀ ਜਿਹੜਾ ਭੈਣ ਭਰਾ ਖਰੀਦਦਾ ਆਪਦੀ ਤਸੱਲੀ ਕਰ ਲਿਓ। ਬਾਕੀ ਆਪਾਂ ਜਾਣਕਾਰੀ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਵਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਐਡਰੈਸ ਦੱਸ ਕੇ ਇੱਥੋਂ ਦਾ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੰਬਰ 7681932010 ਜੀ।
768193 ਤੇ 32010, ਇਹਦੇ ਤੇ ਕਰੇ ਸੰਪਰਕ ਹਨਾ ਆਪਣੇ ਨਾਲ।
ਹਾਂਜੀ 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 ਹਾਂਜੀ।
ਠੀਕ ਆ। ਤੇ ਆਹ ਕਿਹੜਾ ਪੈਲਸ ਆ? ਕੰਸਟਰੋਲ, ਕੈਸਟਰੋਲ।
ਇਹ ਕੈਸਟਲ ਜੀ। ਹਾਂਜੀ।
ਮੈਨੂੰ ਤਾਂ ਸੱਜਣੋਂ ਨਾਂ ਜਿਹਾ ਨਹੀਂ ਲੈਣਾ ਆਉਂਦਾ, ਐਵੇਂ ਕਹਾਂ ਹਨਾ, ਵੱਲਾ ਜਿਹਾ ਨਾ, ਇਹਦੇ ਮਗਰ ਘਰ ਆ।
ਬਹੁਤ ਗੰਦਾ ਜਿਹਾ ਨਾਂ ਹੀ ਵੈਸੇ ਤਾਂ। ਹਾਂਜੀ, ਉਹ ਹੀ ਔਖਾ ਜਿਹਾ। ਹਾਂਜੀ ਹਾਂਜੀ।
ਅੱਜ ਦੋਨੇ ਤੋਕੜਾਂ ਗੱਭਣਾ ਚੈੱਕ ਪਾਸ,
ਤੋਕੜਾ ਕਮਰਾ ਚੈੱਕ ਪਾਸ ਜੀ, ਇੱਕ ਬੱਚਾ ਹੈਗਾ ਇੱਕ ਮਗਰ, ਇੱਕ ਨਹੀਂ ਹੈਗਾ ਜੀ।
ਇੱਕ ਮਗਰ ਬੱਚਾ ਹੈਗਾ ਤੇ ਇੱਕ ਮਗਰ ਹੈ ਨਹੀਂ।
ਇੱਕ ਮਗਰ ਹਾਂਜੀ।
ਅੱਜ ਝੋਟੀ ਤੋਂ ਸ਼ੁਰੂ ਕਰੀਏ ਤਾਂ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ 3.5 ਮਹੀਨੇ ਚੈੱਕ ਪਾਸ ਹੋ ਗਈ ਆ ਜੀ।
ਆ ਇਹਨੂੰ ਸੀਮਨ ਲੱਗਾ ਹਨਾ,
ਅਰਜਨ ਕੁੰਗੜ ਦਾ ਸੀਮਨ ਭਰਾਇਆ ਜੀ ਆਪਾਂ।
ਅਰਜਨ ਕੁੰਗੜ ਦਾ ਸੀਮਨ ਲੱਗਾ ਤੇ 3.5 ਦੀ ਗੱਭਣ ਚੈੱਕ ਪਾਸ ਹੋ ਗਈ ਆ।
ਚੈੱਕ ਪਾਸ ਆ, ਗਾਰੰਟੀ ਹੋਊਗੀ ਆਪਣੀ।
ਹਾਂ, ਆਪਣੀ ਚੈੱਕ ਕਰਾਈ ਅਗਲਾ ਯਾਰ ਕਰਾ ਕੇ ਲੈ ਜੇ।
ਆਪਣੀ ਕਰਾਈ, ਅਗਲਾ ਕਰਾ ਕੇ ਜਾਵੇ ਜੀ।
ਠੀਕ ਆ, ਆਪਣੇ ਡਾਕਟਰ ਮਨਦੀਪ ਨੇ ਹੀ ਕੀਤੀ ਆ ਚੈੱਕ ਹਨਾ, ਉਸੇ ਨੇ ਟੀਕਾ ਭਰਿਆ।
ਮਨਦੀਪ ਨੇ ਉਸੇ ਨੇ ਟੀਕਾ ਭਰਿਆ ਜੀ, ਮਨਦੀਪ ਨੇ ਉਸੇ ਨੇ।
100 ਦੀ 100 ਗੱਭਣ ਆ ਸੱਜਣੋ, ਕਿਉਂਕਿ ਬਹੁਤ ਭਰਾ ਸਾਫ ਸੁਥਰਾ ਕੰਮ ਕਰਦਾ, ਕੋਈ ਇਦਾਂ ਦੀ ਗੱਲ ਨਹੀਂ।
ਹਾਂਜੀ, ਜਮਾ ਰੀਜਨਲ ਟੀਕਾ ਭਰਿਆ। ਹਾਂਜੀ
ਬੜਾ ਵਧੀਆ ਕੰਮ ਆ ਉਸ ਵੀਰ ਦਾ ਵੀ, ਵਧੀਆ ਵਧੀਆ ਸੀਮਨ ਮਈਆਂ ਲਾ ਕੇ ਤੇ ਚੰਗੇ ਉਹਨੇ ਹਾਂ ਰਿਕਾਰਡ ਦੀਆਂ ਮਈਆਂ ਤਿਆਰ ਕੀਤੀਆਂ।
ਹਾਂ, ਜਮਾ ਰੀਜਨਲ ਸੀਮਨ ਭਰਦਾ ਬੰਦਾ।
ਤੇ ਲਾਵੇ ਇਹਦੇ ਕੋਲੇ ਦੁੱਧ ਹੁਣ
ਦੁੱਧ 8 ਕਿਲੋ ਹੈ ਪੂਰਾ, 7.5 7.5 8 ਕਿਲੋ ਹੈਗਾ ਹੁਣ।
8 ਕਿਲੋ। ਠੀਕ ਆ, 7.5 ਸੀਲ ਵਾਲੀ ਆ ਹਨਾ।
ਤੇ ਥੋੜਾ ਨਾ ਗਰਮੀ ਕਰਕੇ ਨਾ ਘਟੀਆਂ ਹੋਈਆਂ ਦੁੱਧ ਤੇ ਪਸ਼ੂ ਦੁੱਧ ਦਾ 9-10 ਕਿਲੋ ਹੀ ਸੀ।
ਗਰਮੀ ਅੱਗ ਤਾਂ ਵਰੀ ਜਾਂਦੀ ਆ।
ਸੀਲ ਬਹੁਤ ਜ਼ਿਆਦਾ ਜਿਵੇਂ ਮਰਜ਼ੀ ਐਂ ਹੀ ਮਿਲਦਾ ਨਾ, ਥਾਪੀ ਤੇ ਹੀ ਭਾੜਾ ਪਾ ਕੇ ਅੱਗੇ।
ਠੀਕ ਆ, ਥਾਪੀ ਤੇ ਪਹਾੜਾ ਪਾ ਕੇ ਮਿਲਣਾ।
ਹਾਂ, ਐਂ ਹੀ ਬਸ।
ਅਰਜਨ ਕੁੰਗੜ ਤੋਂ ਗੱਭਣ ਹੋ ਗਈ, 8 ਕਿਲੋ ਦੁੱਧ ਆ, 7 ਮੰਨ ਕੇ ਸੌਦਾ ਕਰ ਲੇ।
ਸੱਜ ਖੁੱਲਾ ਹੈਗਾ 8 ਕਿਲੋ ਦੁੱਧ ਹੀ।
8 ਕਿਲੋ ਖੁੱਲਾ ਦੁੱਧ।
ਹਾਂਜੀ, ਤੇ ਮੰਨ ਕੇ ਚਲੋ ਸੱਜਣ ਨੇ 14 13 14 ਖੁੱਲਾ ਦਿੱਤਾ ਦੁੱਧ ਪਹਿਲੇ ਸੂਏ ਨਾਲੇ, ਪੂਰੇ ਜਾਤ ਪਾਤ ਵਾਲੀ ਦੁੱਧ ਵਾਲੀ ਜਮਾ ਝੋਟੀ।
ਠੀਕ ਆ, ਹਾਂ ਬੜੇ ਚੰਗੇ ਦੁੱਧ ਵਾਲੀ ਆ ਯਾਰ। ਅਗਲਾ ਕਹਿੰਦਾ ਕੱਦ ਵਾਲੀਆਂ ਦੰਦੀਆਂ ਹਨਾ।
ਹਾਂਜੀ, ਆ ਕੋਈ ਲੇਵਾ ਕੋਈ ਯਕੀਨ ਨਹੀਂ ਮੰਨਦਾ, ਇਹਨੇ ਮੰਨਿਆ ਕਿਸੇ ਨੇ।
ਵਾਕਿਆ
ਫਿਰ ਵੀ ਬਿਮਾਰ ਰਹੀ ਕਰਕੇ ਨਾ, ਵਿਚਾਰੀ ਬਿਮਾਰ ਸੀ, ਇਹਨੂੰ ਨਮੂਨੀਆ ਹੋ ਗਿਆ ਸੱਜਰ ਸੂਈ ਨੂੰ।
ਠੀਕ ਆ ਵੀ ਇੰਨਾ ਦੁੱਧ ਕੱਢਿਆ ਹੋਊਗਾ। ਠੀਕ ਆ,
ਇੱਕ ਨੇ ਬੱਚਾ ਨਹੀਂ ਲਿਆ ਸੀ ਵਿਚਾਰੀ ਬਿਮਾਰ ਕਰਕੇ, ਤੇ ਫਿਰ ਵੀ 2 ਦਿਨ 13 14 ਖੁੱਲਾ ਦਿੱਤਾ ਸੀਗਾ ਟੇਕੇ ਨਾਲ ਹੀ।
ਹਾਂ, ਟੈਕ ਕੇ ਮਿਲੀ ਨਾਲੇ। ਤੇ ਹੁਣ ਇਹਦੀ ਤੋਰ ਕਰਾ ਚੈੱਕ। ਲਓ ਵੀ ਸੱਜਣੋ, ਤੋਰ ਕਰ ਲਿਓ ਚੈੱਕ। ਝੋਟੀ ਪਹਿਲਾ ਸੂਆ ਸੂਈ ਸੀ, ਦੂਜੇ ਲਈ ਗੱਭਣ। ਸਾਰੀ ਗੱਲਬਾਤ ਕਰਤੀ ਹੈ ਵੀ ਅਰਜਨ ਕੂੰਗੜ ਤੋਂ ਗੱਭਣ, ਆਪਣੇ ਪਿੰਡ ਡਾਕਟਰ ਮਨਦੀਪ ਸਿੰਘ।
ਤੇ ਗਾਂ ਹੀ ਇੱਕ ਹਿਸਾਬ ਜਿੰਨਾ ਪਾ ਲਈਏ ਦਾਣਾ ਉਨਾ ਹੀ ਦੁੱਧ ਵੱਧ ਹੁੰਦੀ ਹੈ।
ਅੱਛਾ, ਲੈ ਵੀ ਸੱਜਣੋ, ਕਹਿੰਦਾ ਗਾਵਾਂ ਵਰਗੀ ਆ ਵੀ ਜਿੰਨਾ ਦਾਣਾ ਪਾ ਦਈਏ ਤੇ ਉਨਾ ਹੀ ਦੁੱਧ।
ਜਮਾ ਗਾਂ ਹਿਸਾਬ ਲਾ ਲਓ।
ਤੇ ਇਹ ਵੇਖਿਓ, ਇੱਕ ਤੁਹਾਡੀ ਜਾਣਕਾਰੀ ਹੋਰ ਵੀ ਸਾਂਝੀ ਕਰਾਂ, ਵਾਧਾ ਕਰਾਂ। ਕਈ ਭੈਣਾਂ ਭਰਾ ਸਿਆਣੇ ਆਪਣੇ ਬਜ਼ੁਰਗ ਕਹਿ ਦਿੰਦੇ ਆ, ਯਾਰ ਇਹਦਾ ਤਾਂ ਵਿੱਤ ਘੱਟ ਆ, ਆ ਜਾਂਦੇ ਆ ਵਪਾਰ ਲੈਣ ਦੇ ਵਿੱਚ ਵੀ ਇਹਨੇ ਨਹੀਂ ਦੁੱਧ ਕੱਢਣਾ, ਦੂਰੋਂ ਹੀ ਸਿਰ ਮਾਰ ਦਿੰਦੇ ਆ। ਤੇ ਆ ਇੱਕ ਤੁਹਾਡੇ ਸਾਹਮਣੇ ਮੰਨ ਲਓ ਵੀ ਇਹ ਵੀ ਇੱਕ ਵੱਡੀ ਗੱਲ ਆ, ਕੱਦ ਛੋਟਾ ਤੇ ਕਰਮਾਂ ਵਾਲੀ ਨੇ ਦੁੱਧ, ਯਕੀਨ ਕਰਿਓ ਗਰੰਟੀ ਵਾਲਾ ਦਿੱਤਾ ਹੋਇਆ।
ਘਰੇ ਸੂਈ ਆ, ਘਰੇ ਚੋਈ ਨਾਲੇ ਆਪਣੀ ਸੂਈ ਵੀ ਆਪਣੇ ਘਰੇ ਸੀ ਝੋਟੀ।
ਹਾਂ, ਘਰੇ ਇੱਥੇ ਹੀ ਸੂਈ ਸੀ, ਇੱਥੇ ਹੀ ਚੋਈ ਆ, ਹੁਣ ਤੋਕੜ ਗੱਭਣ ਕਰਕੇ ਤੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਭਰਾ ਹਰੀ।
ਹਾਂਜੀ,
ਓਕੇ ਰਿਪੋਰਟ ਝੋਟੀ ਆ ਸੱਜਣੋ, ਬੜਾ ਚੰਗਾ ਕਰਮਾਂ ਵਾਲੀ ਨੇ ਦੁੱਧ ਪਾਇਆ। ਤੇ ਲਵ ਇਹਦਾ ਰੇਟ
ਇੱਕ ਮਿੰਟ ਰੇਟ ਇਹਦਾ ਹੀ ਆਪਾਂ ਕਰਦੇ ਆ ਮੁੱਲ, ਜਿੰਨਾ ਮਰਜ਼ੀ ਕਰਾ ਲਓ, 80 ਕਰਾ ਲਓ, 82 ਕਰਾ ਲਓ ਭਾਈ, ਇਹ 77,000 ਦੀ ਦੇ ਦਾਂਗੇ ਆਪਾਂ ਜੀ।
77,000 ਦੀ ਦੇ ਦਾਂਗੇ, 70 ਤੇ 7, ਉਹਦੇ ਚੋਂ ਪਿਆਰ ਮੁਹੱਬਤ ਮਾੜਾ ਮੋੜ ਛੋੜ ਛੱਪਾ ਕਰ ਦਿਆਂਗੇ।
ਹਾਂਜੀ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ।
ਵਾਕਿਆ ਹੀ ਓਕੇ ਰਿਪੋਰਟ ਆ ਝੋਟੀ, ਹੈ ਨਾ?
ਪੂਰੀ ਚੰਗੀ ਝੋਟੀ ਆ ਜੀ, ਯਾਦ ਮੈਂ ਨਾ ਯਾਦ ਕਰੂਗਾ ਜੀ।
ਜਿਹੜਾ ਲੈ ਗਿਆ ਯਾਦ ਕਰੂ, ਹਨਾ? ਇਹ ਕਰਮਾਂ ਵਾਲੀ ਨੇ ਦੁੱਧ ਬਹੁਤ ਚੰਗਾ ਪਾਇਆ ਯਾਰ,
ਕੋਈ ਮੈਂ ਨਾ ਗਾੜ ਵੀ ਪੂਰੀ ਪਸਮਾ ਕਿੱਲੇ ਠੋਕ ਦਿੰਦੀ ਆ ਜੀ, ਤੇ ਚੋਣ ਵੀ ਪੋਲਾ ਜਮਾ ਰੂ ਵਰਗੇ।
ਰੂੰ ਵਰਗਾ,
ਇਹ ਨਹੀਂ ਪੁੱਛੋ ਜਵਾਈ ਹੋ ਗਿਆ, ਮੈਂ ਨਾ ਥਾਂ ਚ ਕਿਸੇ ਪਾਸੇ ਮੁੜਦਾ ਨਾ ਹੋਊਗਾ, ਇੰਨਾ ਕਿੱਲੇ ਠੋਕ ਲੈਂਦੀ ਆ ਜੀ।
ਗੁਣਾਂ ਦੀ ਗੁਥਲੀ ਝੋਟੀ ਆ।
ਹਾਂ, ਇੱਕੋ ਵਾਰੀ ਲਾਉਣਾ ਇਹਨੇ।
ਤੇ ਇਹਦਾ ਕੀ ਹਿਸਾਬ ਆ?
ਇਹ ਛੀਆਂ ਦੀ ਹੋ ਜਾਂਦੀ ਗੱਭਣੀ, ਮੰਨ ਕੇ ਚਲੋ 2-4 ਦਿਨ ਹੀ ਘੱਟ ਹੋਣਗੇ ਪੂਰੇ ਹੀ ਛੇ।
6 ਕੰਪਲੀਟ ਕਰਕੇ ਸੱਤਵਾਂ ਲੱਗ ਜੂ।
ਹਾਂਜੀ, ਮਗਰ ਕੱਟਿਆ ਨੇ ਉਧਰ ਖੜਾ ਜੀ।
ਮਗਰ ਕੱਟਾ, ਦੁੱਧ
ਦੁੱਧ ਥੱਲੇ ਵੀ 8 ਕਿਲੋ ਹੈਗਾ ਜੀ, ਦੋਨੇ ਟਾਈਮ ਮਿਲਦੀ ਹੈ ਜੀ।
8 ਕਿਲੋ ਦੋਨੇ ਟਾਈਮ ਹੀ। ਸੂਆ ਇਹ ਕਿਹੜਾ ਸੂਗੀ?
ਇਹ ਸੂਆ ਦੀ ਤੀਜਾ ਸੂਣਾ ਜੀ।
ਤੀਜਾ ਸੂਆ, ਠੀਕ ਆ।
ਹਾਂਜੀ,
ਇਹ ਗੱਭਣ ਟੀਕੇ ਤੋਂ ਨਹੀਂ ਪਤਾ ਆਪਾਂ ਕਿਹੜੇ ਤੋਂ ਆ।
ਨਹੀਂ ਇਹ ਮਾਲੀ ਤੋਂ ਗੱਭਣ ਆਈ ਆਪਣੇ ਕੋਲ ਨਾ ਹੈਗੀ ਤੇ ਭਾਪੇ ਨਾਲ ਤੋਂ ਲਈ ਸੱਜਣ ਵਿੱਚ ਵੇਚੀ ਸੀ ਇਹਨਾਂ ਨੇ, ਉਹ ਅੱਗੋਂ ਫਿਰ ਆਪਾਂ ਲੈ ਜਾਂਦੀ।
ਠੀਕ ਆ, ਠੀਕ ਹੈ, ਮਾਲੀ ਤੋਂ ਗੱਭਣ, ਓਕੇ।
ਇਹ ਮਾਲੀ ਤੋਂ ਗੱਭਣ ਰਹਿੰਦੀ, ਮਾਲੀ ਤੋਂ ਆਈ ਜ਼ਿਆਦਾ।
ਇਹ ਰਹਿੰਦੀ ਮਾਲੀ ਤੋਂ ਹੀ ਆ, ਇਹ ਵੀ ਧੰਨਵਾਦ ਆ।
ਹਾਂਜੀ,
ਕੱਢ ਦੇ ਬਾਹਰ, ਇਹਦੀ ਵੀ ਕਰਾ ਤੋਰ ਚੈੱਕ। ਲਓ ਵੀ ਸੱਜਣੋ, ਇਹ ਮਾਲੀ ਤੋਂ ਰਹਿੰਦੀ ਆ, ਕਿਉਂਕਿ ਕਈ ਮੱਝਾਂ ਦਾ ਹਜੇ ਵੀ ਰੁਤਬਾ ਕਿ ਉਹ ਮਾਲੀ ਤੋਂ ਰਹਿੰਦੀਆਂ, ਨਹੀਂ ਟੀਕੇ ਤੋਂ ਰਹਿੰਦੀਆਂ।
ਹਾਂ ਸਾਡੀ ਉਹ ਪਰਲੀ ਮਾਜੀ ਮਾਲੀ ਤੋਂ ਰਹਿੰਦੀ ਹੈ ਜੀ।
ਤੇ ਕੁਝ ਕੁ ਦਿਨਾਂ ਨੂੰ 6 ਕੰਪਲੀਟ ਪੂਰੇ ਕਰਕੇ ਤੇ ਸੱਤਵੇਂ 'ਚ ਪੈਰ, 6 ਕੰਪਲੀਟ ਹੀ ਆ, ਸੱਤਵਾਂ ਮਹੀਨਾ ਲੱਗ ਗਿਆ ਜਾਣੋ, ਤੇ ਹਜੇ ਵੀ 8 ਕਿਲੋ ਦੁੱਧ ਆ।
6 ਕੰਪਲੀਟ ਹੀ ਇੱਕ ਹਿਸਾਬ ਦੀ।
ਤੇ ਨੋਟ ਕਰ ਲਿਓ, ਇਹ ਸੱਜਰ ਮਹਿ ਨੇ ਦੁੱਧ ਜਿਹੜਾ ਦਿੱਤਾ। ਲਵ ਕਿੰਨਾ ਕੁ ਦੁੱਧ ਪਾਇਆ ਇਹਨੇ ਸੱਜਰ ਨੇ?
ਦੁੱਧ 15-16 ਕਿਲੋ ਖੁੱਲਾ ਦਿੰਦੀਆਂ ਨੇ, ਆਪਾਂ ਨੂੰ ਸੱਜਰ ਦੀ ਵੀਡੀਓ ਵੀ ਹੈਗੀ ਹੈ ਜੀ ਉਹ ਦੀ।
ਸੱਜਰ ਦੀ ਵੀਡੀਓ ਹਜੇ ਵੀ ਸਾਂਭੀ ਹੋਈ ਆ। 15-16 ਕਿਲੋ ਮਹਿ ਦੁੱਧ ਦਿੰਦੀ, ਮੂੰਹ ਵਾਲਾ ਨਹੀਂ ਸੱਜਣੋ, ਭਾਂਡੇ ਵਾਲਾ। ਇਹ ਨੋਟ ਕਰ ਲਿਓ, ਬਾਲਟੀ ਵਾਲਾ ਦੁੱਧ ਦੇ ਦਿੰਦੀ ਆ। ਕੱਟਾ ਅੱਜ ਵੀ ਇਹਦੇ ਮਗਰ ਮਿਲਦੀ, ਕੱਟੇ ਤੇ ਕਿ ਭਾੜੇ ਤੇ?
ਭਾੜੇ ਦੀ।
ਕੱਟਾ ਦੇ ਦਿਆਂਗੇ ਨਾਲ ਹੀ, ਮੋਹ ਬਹੁਤ ਕਰਦੀ ਆ।
ਹਾਂ ਹਾਂ, ਨਾਲ ਹੀ ਦਵਾਂਗੇ ਆਪਾਂ। ਨਹੀਂ, ਬੱਚੇ ਦਾ ਮੋਹ ਕਰਦੀ ਹੈ, ਇਹਨੂੰ ਨਾਲ ਹੀ ਨਾਲ ਹੀ ਦਵਾਂਗੇ ਆਪਾਂ ਜੀ।
ਠੀਕ ਆ। ਲਓ ਵੀ ਸੱਜਣੋ, ਕੱਟਾ ਤੁਹਾਨੂੰ ਨਾਲ ਹੀ ਮਿਲ ਜੂਗਾ, ਕਿਉਂਕਿ ਬੱਚੇ ਦਾ ਨਾ ਮੋਹ ਸੱਜਣਾ ਵਾਂਗੂ ਕਰਦੀ ਰਹਿੰਦੀ ਆ। ਓਕੇ ਰਿਪੋਰਟ ਆ।
ਹਾਂ, ਸੱਜਰ ਦੀ ਵੀਡੀਓ ਤੁਹਾਨੂੰ ਵਿਖਾ ਵੀ ਦਿੰਦਾ ਆਪਾਂ ਵਿੱਚ ਮਾੜੀ
ਲੈ ਕੱਢ ਕੇ ਨਾ ਚੰਗਿਆੜੇ।
ਦੇਖੋ ਬੜੀ ਰੋਕ ਲਓ ਜੀ ਵੇਖੋ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ। ਇਹ ਸੱਜਣੋ, ਆਹ ਚੈੱਕ ਕਰ ਲਓ, ਜਦੋਂ ਸੱਜਰ ਮੈਂਹ ਸੂਈ ਆ, ਜਿਹੜੀ ਤੁਹਾਨੂੰ ਹੁਣ ਤੋਕੜ ਗੱਭਣ ਸਾਹਮਣੇ ਸਕਰੀਨ ਤੇ ਇੱਕ ਸਾਈਡ ਤੇ ਚੱਲੀ ਜਾਂਦੀ ਆ।
ਆਪਾਂ ਗਾਂਹ ਕਰ ਦਿੰਦੇ ਆਹ ਵੇਖੋ ਮੈਂ।
ਇਹ ਆਹ ਵੇਖਿਓ ਤੇ ਠੀਕ ਆ, ਬਾ ਓਕੇ ਆਵੇ, ਮੂੰਹ ਵਿਖਾਤਾ। ਬਾਕੀ ਜਿਹੜਾ ਭੈਣ ਭਰਾ ਲਊਗਾ ਹਨਾ, ਉਹ ਆਪਦੀ ਤਸੱਲੀ ਕਰ ਲਊਗਾ ਯਾਰ।
ਚਲੋ ਆਪਾਂ ਮੂੰਹ ਮੰਗਾ ਲਏ ਥੋੜਾ। ਹਾਂਜੀ, ਇਹਦਾ ਮੁੱਲ 85,000 ਹੈ ਜੀ।
ਇਹਦਾ ਰੇਟ ਸ਼ਾਹ ਜੀ? ਇਹਦਾ ਮੁੱਲ 85,000, ਦੇ ਕਿੰਨੇ ਦੀ ਦਈਏ?
ਇਹ 82 ਦੀ ਦੇ ਦਾਂਗੇ ਜੀ।
ਓਕੇ ਰਿਪੋਰਟ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਮੁੱਲ ਕਰਦੇ ਆ 85,000 ਰੁਪਈਆ ਤੇ 82,000 ਦੀ ਦੇ ਦਿਆਂਗੇ ਵੀਰ ਦੇ ਕਹਿਣ ਮੁਤਾਬਕ।
ਸੀਲ ਸੂਲ ਇਹ ਵੀ ਬਹੁਤ ਹੈ ਜੀ, ਜਿਵੇਂ ਮਰਜ਼ੀ ਭਾਰਾ ਭਾਰੀ ਕੋਈ ਜਾਵੇ ਇਹਨੂੰ।
ਬਾਕੀ ਸੰਪਰਕ ਕਰ ਲਿਓ।
ਤੜਕੇ ਵੀ 6:30 ਵਜੇ ਚਵਾਈ ਹੈ ਜੀ, ਇਸ ਵੇਲੇ ਵੀ 6:30 ਚਵਾਈ ਹੋਣੀ ਆਪਣੀ।
ਠੀਕ ਆ, ਓਕੇ, ਧੰਨਵਾਦ, ਧੰਨਵਾਦ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ।
ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸਾਰੇ ਭੈਣਾਂ ਭਰਾਵਾਂ ਨੂੰ।